ਅੰਮ੍ਰਿਤਸਰ ਦੇ ਲਾਲ ਕੁਆਟਰ ਗੁੱਜਰਪੁਰਾ ਵਾਰਡ ਨੰਬਰ ਚਾਲੀ 'ਚ ਪਾਣੀ ਦੀ ਸਮੱਸਿਆ ਦਾ ਬੁਰਾ ਹਾਲ ਹੈ। ਇਲਾਕਾ ਨਿਵਾਸੀ ਪਰੇਸ਼ਾਨ ਹਨ। ਪਾਣੀ ਦੀ ਕਿੱਲਤ ਕਰਕੇ ਇਲਾਕਾ ਨਿਵਾਸੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਛੋਟੇ ਛੋਟੇ ਬੱਚਿਆਂ ਦਾ ਪਾਣੀ ਕਰਕੇ ਬਹੁਤ ਹੀ ਬੁਰਾ ਹਾਲ ਹੈ। ਜੇਈ ਹਰਜਿੰਦਰ ਸਿੰਘ ਨੂੰ ਬਹੁਤ ਵਾਰ ਸ਼ਿਕਾਇਤ ਕਰਨ ਤੋਂ ਬਾਅਦ ਵੀ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੱਢਿਆ ਗਿਆ। ਇਲਾਕਾ ਨਿਵਾਸੀਆਂ ਵੱਲੋਂ ਮੰਗ ਕਰਦੇ ਕਿਹਾ ਕਿ ਜੇਕਰ ਪਾਣੀ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਪੂਰੇ ਇਲਾਕੇ ਵੱਲੋਂ ਧਰਨਾ ਲਗਾਇਆ ਜਾਵੇਗਾ।
ਪ੍ਰਵੀਨ।
ਤੇ ਜੋ ਅੱਜ ਇੱਥੇ ਪਾਣੀ ਦੀ ਲ- ਸਮੱਸਿਆ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਅਸੀਂ ਕੀ ਕਹਿਣਾ ਵਾ, ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਸਾਡੇ ਨਾਲ ਕੁਆਟਰਾਂ 'ਚ ਪਾਣੀ ਨਹੀਂ ਦਿੰਦੇ। ਜਿੰਨੀ ਵਾਰੀ ਜਾਂਦੇ ਆ ਉਨੀ ਵਾਰੀ ਠਰਕਾਨ ਕੇ ਨਾ ਘਰ ਨੂੰ ਘਲਾ ਦਿੰਦੇ ਇਹਨਾਂ ਨੂੰ।
ਕਿਹਦੇ ਕੋਲ ਗਏ ਤੁਸੀਂ ਕੰਪਲੇਂਟ ਲੈ ਕੇ?
ਦੱਸੋ ਕਿਹਦੇ ਕੋਲ ਜਾਂਦੀਆਂ ਜੇ?
ਅਸ਼ਵਨੀ ਭਾਈ।
ਜੋ ਇੱਥੇ ਤੁਸੀਂ ਅੱਜ ਪਾਣੀ ਦੀ ਸਮੱਸਿਆ ਨੂੰ ਲੈ ਕੇ ਇਕੱਠੇ ਹੋਏ ਜੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋ?
ਭਾਈ, ਇਹ ਤਿੰਨ ਮਹੀਨੇ ਹੋ ਗਏ, ਪਾਣੀ ਨਹੀਂ ਆਇਆ ਸਾਡੇ ਇੱਥੇ।
ਇਹਦੀ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਜੀ।
ਕਿਹਨੂੰ ਕੀਤੀ ਹੈ?
ਹਰਜਿੰਦਰ ਸਰ ਨੂੰ।
ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹ ਜਦੋਂ ਜਾਈਏ ਉਹ ਕਹਿੰਦੇ ਆ ਜਾਂਗੇ, ਕਰ ਦਿੰਦੇ ਆ ਕੰਪਲੇਂਟ ਸਹੀ ਤੁਹਾਡੀ। ਉਹ ਕੋਈ ਨਹੀਂ, ਤਿੰਨ ਮਹੀਨੇ ਹੋ ਚੱਲੇ, ਆਪਾਂ ਤਰਲੇ ਮਾਰਦੇ ਰਹਿੰਦੇ ਆ।
ਕੋਈ ਵੜਦਾ ਹੀ ਨਹੀਂ ਇੱਥੋਂ ਤੱਕ।
ਵੜਦਾ ਨਹੀਂ ਜੀ ਇੱਥੇ।
ਤੇ ਉਹਨਾਂ ਵੱਲੋਂ ਲਿਖਤੀ ਕੰਪਲੇਂਟ ਦਿੱਤੀ ਗਈ ਜਾਂ ਕਿੱਦਾਂ ਦਿੱਤੀ ਗਈ?
ਮੂੰਹ ਜ਼ਬਾਨੀ ਦਿੱਤੀ ਗਈ, ਮਗਰ ਉਹ ਸੁਣਦੇ ਨਹੀਂ ਇਹ ਗੱਲ।
ਮੂੰਹ ਜ਼ਬਾਨੀ ਗਏ ਆ ਦੋ ਤਿੰਨ ਵਾਰੀ।
ਤੇ ਪੂਰਾ ਇਲਾਕੇ ਨਿਵਾਸੀ ਨਾਲ ਗਏ?
ਪੂਰੇ ਇਲਾਕੇ ਨਿਵਾਸੀ ਗਏ ਸੀ।
ਹਾਂ।
ਤੇ ਅੱਗੋਂ ਕੀ ਕਹਿਣਾ ਚਾਹੋਗੇ?
ਅੱਗੋਂ ਭਾਈ ਜੇ ਨਾ ਸੁਣਨਗੇ ਫਿਰ ਕਾਰਪੋਰੇਸ਼ਨ ਜਾਵਾਂਗੇ।
ਤੇ ਜੇ ਕਾਰਪੋਰੇਸ਼ਨ ਵੀ ਤੁਹਾਡਾ ਕੋਈ ਹੱਲ ਨਹੀਂ ਨਿਕਲਦਾ?
ਫਿਰ ਦੇਖਾਂਗੇ, ਧਰਨਾ ਲਾਵਾਂਗੇ ਫਿਰ ਕੋਈ।
ਤੇ ਇਲਾਕੇ ਦੇ ਕਾਉਂਸਲਰ ਕੋਲ ਗਏ?
ਕੌਂਸਲਰ ਗਏ ਸੀ।
ਕਾਉਂਸਲਰ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਕੌਂਸਲਰ ਕਹਿੰਦੇ
ਉਹ ਕਿਹੜੀ ਸੁਣਾਈ ਕਰਦੇ ਆ ਕੌਂਸਲ, ਉਹ ਵੀ ਨਹੀਂ ਵੇਖਦੇ ਤੇ ਆਖਦੇ ਕੁਛ।
ਉਹ ਕਹਿੰਦੇ ਅੱਗੇ ਜਾਓ।
ਉਹ ਜਦੋਂ ਵੋਟਾਂ ਲੈਣੀਆਂ ਹੋਣ ਉਦੋਂ ਆਣ ਵੜਦੇ, ਓਦਾਂ ਨਹੀਂ ਵੜਦਾ ਕੋਈ।
ਇਸੇ ਕਰਕੇ ਰਜਿੰਦਰ ਸਰ ਕੋਲ ਗਏ ਸੀ, ਉਹਨੇ ਸੁਣੀ ਨਹੀਂ ਹੈ।
ਵੋਟਾਂ ਲੈਣੀਆਂ ਤਾਂ।